ਕਰਕੇ ਕੱਢਿਆ ਜਾ ਰਿਹਾ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ ਸੈਲੀਬ੍ਰੇਟ ਕਰਨਾ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗਮਾਰਕਸ ਕੱਢ ਰਹੇ ਆ ਤੇ ਫਲੈਗਮਾਰਕਸ ਕੱਢਣ ਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਸ਼ੋਅ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜ ਜਾਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹਵ ਟੂ ਫੇਸ ਦ ਲਾ ਤੇ ਕਿੰਨਾ ਕੁ ਇਲਾਕੇ ਚ ਕੱਢਿਆ ਜਾ ਰਿਹਾ ਜੀ ਇਹ ਪੂਰੇ ਅੰਮ੍ਰਿਤਸਰ ਦੇ ਵਿੱਚ ਵਕਫਤਾਂ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗ ਮਾਰਚ ਦੇ ਨਾਕਾਬੰਦੀ ਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ ਫਲੈਗ ਮਾਰਨਾ ਨੇ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੀ ਵੀ ਐਕਸਟਰਾ ਫੋਰਸ ਵੀ ਭੰਗਾਈ ਗਈ ਹੈ ਜੀ ਆ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਲੋਟ ਕੀਤੀਆਂ ਨਾਲ ਫੋਰਟ ਪੈਟਰੋਲਿੰਗ ਲਈ ਅਸੀਂ ਡਿਪਲੂਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਫੀਅਰ ਤੇ ਤਕਰੀਬਨ ਉਂਤਿੰਨ ਦਿਨ ਸਿਆਰ ਚਸਤਰੀ ਰਹੇਗਾ ਜੀ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾੜੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸਗੇ ਹੁਣ ਅਸੀਂ 24 ਨਾਕੇ ਕਰਦੇ ਥੈਂਕ ਯੂ ਪੀਸ ਕਰਕੇ ਗੱਡਿਆ ਜਾ ਰਿਹਾ ਜੀ ਆ 15 ਅਗਸਤ 2024 ਜਿਹੜਾ ਕਿ ਆਪਾਂ ਪਰਸੋ ਇੰਡੀਪੈਂਡੈਂਸ ਡੇ सेलिब्रेट ਕਰਨਾ ਹੈ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫਲੈਗ ਮਾਰਚ ਕੱਢ ਰਹੇ ਆ ਤੇ ਫਲੈਗ ਮਾਰਚ ਕੱਢਣ ਦਾ ਮੇਨ ਮਕਸਦ ਹੈ ਹੀ ਹੁੰਦਾ ਹੈ ਕਿ ਸ਼ੋਅ ਸਟਰੈਂਥ ਹੁੰਦੀ ਹੈ ਤੇ ਮਾੜੇ ਅੰਸਰ ਏਰੀਆ ਛੱਡ ਕੇ ਭੱਜਣ ਤੇ ਕੋਈ ਵੀ ਸ਼ਰਾਰਤ ਜੇ ਕਿਸ ਨੇ ਕੀਤੀ ਤਾਂ ਉਹ ਹੀਲ ਹਵ ਟੂ ਫੇਸ ਦ ਲਾ ਤੇ ਕਿੰਨਾ ਕੁ ਇਲਾਕੇ ਚ ਕੱਢਿਆ ਜਾ ਰਿਹਾ ਜੀ ਪੂਰੇ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਫਲੈਗ ਮਾਰਚ ਕੱਢਿਆ ਜਾ ਰਿਹਾ ਤੇ ਸਾਡੇ 2500 ਤੋਂ ਉੱਪਰ ਮੁਲਾਜ਼ਮ ਇਨਵੋਲਡ ਨੇ ਅੱਜ ਦੇ ਫਲੈਗ ਮਾਰਚ ਦੇ ਨਾਕਾਬੰਦੀ ਦੇ ਵਿੱਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਸਾਡੇ 24 ਨਾਕੇ ਲੱਗੇ ਆ ਪੂਰੇ ਸ਼ਹਿਰ ਦੇ ਵਿੱਚ ਤੇ ਸਾਰੇ ਐਸ ਐਚ ਓ ਜੀ ਓਸ ਅਪ ਟੂ ਦ ਰੈਂਕ ਆਫ ਸੀ ਪੀ ਸਾਹਿਬ ਉਹ ਵੀ ਏਰੀਆ ਚ ਬਾਹਰ ਨੇ ਜੀ ਤੇ ਇਹਦਾ ਮਕਸਦ ਕੀ ਹੈ ਫਲੈਗ ਮਾਰਦਾ ਨੇ ਇਹਦਾ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਸ਼ੋਅ ਆਫ ਫੋਰਸ ਹੁੰਦੀ ਹੈ ਤੇ ਉਹ ਮਾੜੇ ਅਨਸਰਾਂ ਨੂੰ ਡਰਾਵਾ ਹੁੰਦਾ ਤੇ ਜੇ ਕੋਈ ਵੀ ਫਿਰ ਵੀ ਕੋਈ ਆਪਣਾ ਕੋਈ ਖਰਾਬੀ ਕਰੂਗਾ ਤਾਂ ਅਸੀਂ ਵੀ ਲੈਂਡ ਫੋਰਸ ਸਟ੍ਰਿਕਟ ਐਕਸ਼ਨ ਅਗੇਂਸਟ ਹੀ ਕੋਈ ਐਕਸਟਰਾ ਫੋਰਸ ਵੀ ਵੰਗਵਾਈ ਗਈ ਹੈ ਜੀ ਸਾਡੇ ਕੋਲ ਪੰਜ ਕੰਪਨੀ ਐਕਸਟਰਾ ਆਈਆਂ ਜੀ ਤੇ ਉਹ ਵੀ ਅਸੀਂ ਨਾਕਾਬੰਦੀ ਲਈ ਡਿਪਲੋਟ ਕੀਤੀ ਹੈ ਨਾਲ ਫੋਰਟ ਪੈਟਰੋਲਿੰਗ ਲਈ ਅਸੀਂ ਡਿਪਿਊਟ ਕੀਤੀ ਹੈ ਜੀ ਕੋਈ ਇਸ ਤਰ੍ਹਾਂ ਦਾ ਥ੍ਰੈਟ ਵਗੈਰਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਥ੍ਰੈਟ ਕੋਈ ਨਹੀਂ ਹੈ ਤੇ ਪਰ ਅਸੀਂ ਪੂਰੇ ਮੁਸਤੈਦ ਹੈਗੇ ਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ एवरीवन ਇਜ਼ ਆਊਟ ਐਂਡ ਸੀਓ ਤੇ ਤਕਰੀਬਨ ਉੰਤਿੰਨ ਦਿਨ ਸ਼ਹਿਰ ਚਸਤਰੀ ਰਹੇਗਾ ਜੀ ਇਹ ਪਿਛਲੇ ਪੂਰੇ 15 ਦਿਨਾਂ ਤੋਂ ਸਾੜੀ ਨਾਕਾਬੰਦੀ ਹੋ ਰਹੀ ਹੈ ਤੇ ਪਹਿਲਾਂ 18 ਨਾਕੇ ਸਗੇ ਹੁਣ ਅਸੀਂ 24 ਨਾਕੇ ਕਰਦੇ ਆਂ